ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਲਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਫਲਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਰਹਿਮਤ ਵਰਤ ਰਹੀ ਹੈ। ਮਹਾਰਾਜ ਜੀਆਂ ਦੀ ਕਿਰਪਾ ਦੇ ਨਾਲ ਅੱਜ ਸਾਧ ਸੰਗਤ ਜੀ 12 ਮਾਹ ਦੇ ਅਖੀਰਲੇ ਮਹੀਨੇ ਫਲਗੁਣ ਭਾਵ ਕਿ Fagan Mahine Di Sangrand ਦਾ ਦਿਹਾੜਾ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਪਾਵਨ ਉਪਦੇਸ਼ ਫਲਗੁਣ ਮਹੀਨੇ ਦੇ ਤਾਈਂ ਸਾਨੂੰ ਬਖਸ਼ਿਸ਼ ਕਰ ਰਹੇ ਹਨ, ਸਮਝਾ ਰਹੇ ਹਨ। ਆਓ ਗੁਰੂ ਜੀ ਦੀ ਕਿਰਪਾ ਨਾਲ ਸੰਖੇਪ ਜੋ ਵਿਚਾਰ ਇਸ ਫਲਗੁਣ ਦੇ ਮਹੀਨੇ ਦੀ, ਫੱਗਣ ਦੇ ਮਹੀਨੇ ਦੀ ਜੋ ਹੈ ਕਰੀਏ, ਬੜੇ ਧਿਆਨ ਨਾਲ ਸਰਵਣ ਕਰਨਾ ਹੈ ਅਤੇ ਹਿਰਦੇ ਅੰਦਰ ਵਸਾਉਣਾ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ।
ਫਲਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਫੱਗਣ ਦੇ ਮਹੀਨੇ ਦੁਆਰਾ ਕਥਨ ਕਰਦੇ ਹਨ ਕਿ ਉਹਨਾਂ ਪੁਰਸ਼ਾਂ ਦੇ ਹਿਰਦੇ ਅੰਦਰ ਆਨੰਦ ਉਪਾਰਜਨਾ ਤੋਂ ਭਾਵ ਹੁੰਦਾ ਪੈਦਾ ਹੋਇਆ ਹੈ, ਉਹਨਾਂ ਦੇ ਹਿਰਦੇ ਵਿੱਚ ਆਨੰਦ ਪ੍ਰਗਟ ਹੋਇਆ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਹਰੀ ਵਾਹਿਗੁਰੂ ਸੱਜਣ ਆ ਕੇ ਪ੍ਰਗਟ ਹੋ ਗਿਆ। ਹਰੀ ਜੋ ਸਭਨਾਂ ਦਾ ਮਾਲਕ ਹੈ ਅਤੇ ਸੱਜਣ ਪਿਆਰਾ ਹੈ, ਮਿੱਤਰ ਹੈ, ਉਹ ਭਾਈ ਜਦੋਂ ਹਿਰਦੇ ਵਿੱਚ ਆ ਕੇ ਪ੍ਰਗਟ ਹੋ ਜਾਂਦਾ ਨਾ, ਫਿਰ ਜੋ ਮਹਾਰਾਜ ਕਹਿੰਦੇ ਹਨ ਕਿ ਹਿਰਦੇ ਅੰਦਰ ਆਨੰਦ ਪੈਦਾ ਹੋ ਜਾਂਦਾ ਹੈ। ਜਿਹੜਾ ਆਨੰਦ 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 ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜੋ ਆਨੰਦ ਗੁਰੂ ਪਾਸੋਂ ਜਾਣਿਆ ਜਾਂਦਾ, ਉਹ ਜੋ ਸ੍ਰੇਸ਼ਟ ਆਨੰਦ ਹੈ, ਉਹ ਮਹਾਰਾਜ ਕਹਿੰਦੇ ਉਦੋਂ ਹੀ ਮਿਲਦਾ ਜਦੋਂ ਵਾਹਿਗੁਰੂ ਹਿਰਦੇ ਅੰਦਰ ਪ੍ਰਗਟ ਹੋ ਜਾਏ। ਫਿਰ ਬਖਸ਼ਿਸ਼ ਕਰਦੇ ਹਨ, ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਭਾਈ ਗੁਰੂ ਮਹਾਰਾਜ ਬਖਸ਼ਿਸ਼ ਕਰਦੇ ਸ੍ਰੀ ਗੁਰੂ ਅਰਜਨ ਦੇਵ ਜੀ ਕਿ ਵਾਹਿਗੁਰੂ ਹਿਰਦੇ ਅੰਦਰ ਪ੍ਰਗਟ ਕਿਵੇਂ ਹੋਏਗਾ। ਆਨੰਦ ਦੀ ਪ੍ਰਾਪਤੀ ਤੇ ਉਦੋਂ ਹੋਣੀ ਆ ਜਦੋਂ ਵਾਹਿਗੁਰੂ ਹਿਰਦੇ ਅੰਦਰ ਪ੍ਰਗਟ ਹੋ ਗਿਆ। ਸੋ ਫਿਰ ਮਹਾਰਾਜ ਇਸ ਕਰਕੇ ਕਹਿੰਦੇ ਹਨ ਕਿ ਜਦੋਂ ਰਾਮ ਦੇ ਨਾਲ ਮਿਲਾਉਣ ਲਈ ਸੰਤਾਂ ਦੀ ਸਹਾਇਤਾ ਲਈ ਸੰਤ ਸਾਧੂ ਸ਼ਾਂਤ ਚਿੱਤ ਵਾਲੇ ਸਹਾਇਕ ਹੋਏ ਹਨ, ਉਦੋਂ ਫਿਰ ਉਹਨਾਂ ਦੀ ਕਿਰਪਾ ਦੇ ਨਾਲ ਰਾਮ ਜਿਹੜਾ ਹੈ ਨਾ ਹਿਰਦੇ ਅੰਦਰ ਵਸ ਗਿਆ। ਉਦੋਂ ਫਿਰ ਕਹਿੰਦੇ ਰਾਮ ਭਾਵ ਕਿ ਰਮੇ ਹੋਏ ਪਰਮੇਸ਼ਰ ਦੇ ਨਾਲ ਮਿਲਾਪ ਹੋ ਗਿਆ ਹੈ। ਜਦੋਂ ਗੁਰੂ ਮਹਾਰਾਜ ਨੇ ਸਹਾਇਤਾ ਕੀਤੀ, ਜਦੋਂ ਸੰਤ ਸਾਧੂਆਂ ਸੰਤਾਂ ਨੇ ਪਰਮੇਸ਼ਰ ਨਾਲ ਮਿਲਾਉਣ ਦੇ ਲਈ ਸਹਾਇਤਾ ਕੀਤੀ, ਫਿਰ ਜਾ ਕੇ ਪਰਮੇਸ਼ਰ ਮਿਲ ਗਿਆ। ਜਦੋਂ ਸਾਧੂਆਂ ਸੰਤਾਂ ਅਤੇ ਗੁਰੂ ਮਹਾਰਾਜ ਨੇ ਸਹਾਇਤਾ ਕੀਤੀ ਹੈ, ਸਤ ਸੰਗਤ ਵਿੱਚ ਗਏ, ਫਿਰ ਜਾ ਕੇ ਰਾਮ ਰਮਿਆ ਹੋਇਆ ਪਰਮੇਸ਼ਰ ਮਿਲ ਗਿਆ। ਸੰਤਾਂ ਸਾਧੂਆਂ ਨੇ, ਰੱਬ ਦੇ ਪਿਆਰਿਆਂ ਨੇ ਪਰਮੇਸ਼ਰ ਦੇ ਨਾਲ ਮਿਲਾਪ ਕਰਾ ਦਿੱਤਾ ਹੈ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾ ਨਾਹੀ ਜਾਏ। ਮਹਾਰਾਜ ਬਖਸ਼ਿਸ਼ ਕਰਦੇ, ਜਦੋਂ ਹਰੀ ਵਾਹਿਗੁਰੂ ਮਿਲ ਗਿਆ, ਫਿਰ ਜੋ ਸੇਜ ਭਾਵ ਕਿ ਹਿਰਦੇ ਰੂਪ ਸੇਜਾ ਹੈ, ਹਿਰਦਾ ਐਨ ਸੋਭਨੀਕ ਹੋ ਗਿਆ, ਅੰਤঃਕਰਨ ਰੂਪ ਸੇਜਾ ਬੜੀ ਸੋਭਨੀਕ ਹੋ ਗਈ, ਜਿੱਥੇ ਆ ਕੇ ਵਾਹਿਗੁਰੂ ਪਤੀ ਪਰਮੇਸ਼ਰ ਵਸਿਆ ਹੈ, ਬੈਠਾ ਹੈ। ਅਤੇ ਕਹਿੰਦੇ ਸਾਰੇ ਹੀ ਸੁੱਖ ਪ੍ਰਾਪਤ ਹੋ ਗਏ, ਕੋਈ ਦੁੱਖ ਰਿਹਾ ਨਹੀਂ, ਕਿਸੇ ਢੰਗ ਦਾ ਕੋਈ ਵੀ ਹੁਣ ਦੁੱਖ ਨਹੀਂ ਰਿਹਾ, ਦੁੱਖ ਦੀ ਜਗ੍ਹਾ ਨਹੀਂ ਰਹੀ, ਸਾਰੇ ਸੁੱਖਾਂ ਦੀ ਪ੍ਰਾਪਤੀ ਅਤੇ ਆਨੰਦ ਦੀ ਪ੍ਰਾਪਤੀ ਹੋ ਗਈ ਜਦੋਂ ਵਾਹਿਗੁਰੂ ਹਿਰਦੇ ਅੰਦਰ ਵਸ ਗਿਆ। ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ। ਮਹਾਰਾਜ ਕਹਿੰਦੇ ਜਿਸ ਨੇ ਰਾਏ ਕਹਿੰਦੇ ਹਨ ਰਾਜੇ ਨੂੰ, ਰਾਜਾ ਰੂਪ ਹਰੀ ਹੈ ਵਾਹਿਗੁਰੂ ਪਰਮੇਸ਼ਰ, ਰਾਜਾ ਰੂਪ ਸਾਰੀ ਦੁਨੀਆ ਦਾ ਰਾਜਾ ਹੈ। ਅਤੇ ਵਰ ਕਹਿੰਦੇ ਪਤੀ ਨੂੰ, ਜਿਸ ਨੇ ਰਾਜਾ ਰੂਪ ਹਰੀ ਵਾਹਿਗੁਰੂ ਪਤੀ ਨੂੰ ਪਾ ਲਿਆ, ਉਹ ਕਹਿੰਦੇ ਇਸਤਰੀ ਭਾਵ ਕਿ ਉਹ ਜੀਵ, ਉਹ ਸੰਤ ਸਾਧੂ ਵੱਡਿਆਂ ਭਾਗਾਂ ਵਾਲੇ ਹੋਏ ਹਨ, ਉਹਨਾਂ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ ਹਨ। ਫਿਰ ਬਖਸ਼ਿਸ਼ ਕਰਦੇ ਹਨ, ਮਿਲ ਸਹੀਆ ਮੰਗਲ ਗਾਵਹੀ ਗੀਤ ਗੋਵਿੰਦ ਅਲਾਏ। ਫਿਰ ਜਦੋਂ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ, ਸਾਰੀਆਂ ਇੱਛਾਵਾਂ ਪੂਰਨ ਹੋ ਗਈਆਂ, ਵੱਡਿਆਂ ਭਾਗਾਂ ਵਾਲੇ ਜੀਵਾਂ ਨੂੰ, ਸੰਤਾਂ ਸਾਧੂ ਰੂਪ ਇਸਤਰੀਆਂ ਨੂੰ ਪਤੀ ਪਰਮੇਸ਼ਰ ਦੀ ਪ੍ਰਾਪਤੀ ਹੋ ਗਈ। ਫਿਰ ਕਹਿੰਦੇ ਮਿਲ ਸਹੀਆ ਮੰਗਲ ਗਾਵਹੀ। ਇੰਦਰੀਆਂ ਰੂਪ ਜੋ ਸਖੀਆਂ ਹਨ, ਪੰਜ ਗਿਆਨ ਇੰਦਰੇ ਹਨ, ਪੰਜ ਕਰਮ ਇੰਦਰੇ, ਇਹ ਸਖੀਆਂ ਰੂਪ ਹਨ। ਇਹਨਾਂ ਨੇ ਮਿਲ ਕੇ, ਇਹਨਾਂ ਦੇ ਨਾਲ ਮਿਲ ਕੇ ਫਿਰ ਸਾਧੂ ਸੰਤਾਂ ਨੇ, ਰੱਬ ਦੇ ਪਿਆਰਿਆਂ ਨੇ ਹਰੀ ਵਾਹਿਗੁਰੂ ਦੇ ਮੰਗਲ ਨੂੰ ਗਾਇਆ ਹੈ, ਪਰਮੇਸ਼ਰ ਨੂੰ ਧਿਆਉਣਾ ਕੀਤਾ, ਯਾਦ ਕੀਤਾ। ਇਹ ਜੋ ਗਿਆਨ ਇੰਦਰੀਆਂ ਅੰਦਰ ਨੇਤਰ ਹਨ, ਵੇਖਣ ਦੀ ਸ਼ਕਤੀ ਜਿਨ੍ਹਾਂ ਦੇ ਕੋਲੇ, ਉਹਨਾਂ ਦੁਆਰਾ ਗੁਰੂ ਜੀ ਦੇ ਦਰਸ਼ਨ ਕੀਤੇ ਹਨ, ਕੰਨਾਂ ਨਾਲ ਗੁਰੂ ਦੀ ਬਾਣੀ ਸੁਣੀ ਹੈ, ਜੀਭਾਂ ਨਾਲ ਗੁਰੂ ਦੀ ਬਾਣੀ ਪੜ੍ਹੀ, ਪੈਰਾਂ ਨਾਲ ਚੱਲ ਕਰਕੇ ਗੁਰੂ ਘਰ ਗਏ ਹਾਂ, ਹੱਥਾਂ ਨਾਲ ਸੇਵਾ ਕੀਤੀ ਹੈ। ਸੋ ਮਹਾਰਾਜ ਬਖਸ਼ਿਸ਼ ਕਰਦੇ ਹਨ ਇਸ ਤਰ੍ਹਾਂ ਭਾਈ ਮਿਲ ਸਹੀਆ, ਇੰਦਰੀ ਰੂਪ ਸਖੀਆਂ ਨਾਲ ਮਿਲ ਕੇ ਪ੍ਰਭੂ ਦੇ ਮੰਗਲਾਂ ਨੂੰ ਗਾਇਆ ਹੈ, ਉਸ ਦੇ ਸੁੰਦਰ ਗੀਤਾਂ ਨੂੰ, ਸ਼ਬਦਾਂ ਦਾ ਗਾਇਨ ਕੀਤਾ ਹੈ। ਗੋਬਿੰਦ ਕਹਿੰਦੇ ਜੋ ਧਰਤੀ ਦਾ ਰੱਖਿਅਕ ਹੋਵੇ, ਐਸਾ ਵਾਹਿਗੁਰੂ, ਉਹਦੇ ਜਸ ਨੂੰ ਕਥਨ ਕਰਦੇ ਸਾਧੂ ਸੰਤ ਰੱਬ ਦੇ ਪਿਆਰੇ। ਫਿਰ ਮਹਾਰਾਜ ਬਖਸ਼ਿਸ਼ ਕਰਦੇ ਹਨ, ਹਰ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੈ ਨ ਲਾਏ। ਕਹਿੰਦੇ ਪਰਮੇਸ਼ਰ ਵਰਗਾ ਹੋਰ ਕੋਈ ਨਹੀਂ ਹੈ ਦੁਨੀਆ ਤੇ, ਹੋਰ ਕਿਸੇ ਦੂਜੇ ਨੂੰ ਉਸ ਦੇ ਬਰਾਬਰਤਾ ਨਹੀਂ ਸਮਝਦੇ ਰੱਬ ਦੇ ਪਿਆਰੇ। ਜਦੋਂ ਵਾਹਿਗੁਰੂ ਨੂੰ ਪਾ ਲੈਂਦੇ ਆ ਨਾ, ਵਾਹਿਗੁਰੂ ਦੇ ਵਰਗਾ ਹੋਰ ਦੁਨੀਆ ਤੇ ਕਿਸੇ ਨੂੰ ਜਾਣਦੇ ਨਹੀਂ। ਭਗਤ ਰਵਿਦਾਸ ਜੀ ਦੇ ਬਚਨ ਹਨ, ਜੈਸਾ ਤੂੰ ਤੈਸਾ ਤੁਹੀ ਕਿਆ ਉਪਮਾ ਦੀਜੈ। ਹੇ ਵਾਹਿਗੁਰੂ, ਜੈਸਾ ਤੂੰ ਹੈ ਵੈਸਾ ਤੂੰ ਹੀ ਹੈ, ਤੇਰੇ ਵਰਗਾ ਦੂਜਾ ਕੋਈ ਨਹੀਂ, ਤੇਰੀ ਅਸੀਂ ਕੀ ਵਡਿਆਈ ਕਰ ਸਕਦੇ ਹਾਂ। ਸੋ ਰੱਬ ਦੇ ਪਿਆਰੇ ਉਹਦੇ ਬਰਾਬਰ ਕਿਸੇ ਨੂੰ ਨਹੀਂ ਜਾਣਦੇ ਤੇ ਕੋਈ ਹੈ ਵੀ ਨਹੀਂ। ਫਿਰ ਬਖਸ਼ਿਸ਼ ਕਰਦੇ ਮਹਾਰਾਜ, ਹਲਤ ਪਲਤ ਸਵਾਰਿਓਨ ਨਿਹਚਲ ਦਿੱਤੀਆਂ ਨ ਜਾਏ। ਉਸ ਪ੍ਰਭੂ ਨੇ, ਉਸ ਵਾਹਿਗੁਰੂ ਨੇ ਆਪਣੇ ਪਿਆਰਿਆਂ ਦਾ ਹਲਤ ਅਤੇ ਪਲਤ, ਹਲਤ ਕਹਿੰਦੇ ਲੋਕ ਨੂੰ, ਪਲਤ ਕਹਿੰਦੇ ਪਰਲੋਕ ਨੂੰ, ਸੋ ਆਪਣੇ ਸੇਵਕਾਂ ਦਾ, ਪਿਆਰਿਆਂ ਦਾ ਲੋਕ ਅਤੇ ਪਰਲੋਕ ਸਵਾਰ ਦਿੱਤਾ ਹੈ ਅਤੇ ਰਹਿਣ ਲਈ ਸੱਚਖੰਡ ਰੂਪ ਜੋ ਸ੍ਰੇਸ਼ਟ ਜਗ੍ਹਾ ਜਿਹੜੀ ਆ ਨਾ, ਜਿਹੜੀ ਨਿਹਚਲ ਹੈ, ਕਦੀ ਵੀ ਮਿਟਣ ਵਾਲੀ ਨਹੀਂ, ਉਹ ਜਗ੍ਹਾ ਬਖਸ਼ਿਸ਼ ਕਰ ਦਿੱਤੀ ਹੈ।
ਜਿਵੇਂ ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ, ਕਾਰਜ ਹੋਏ ਸਗਲੇ ਪੂਰੇ। ਸਾਰੇ ਕਾਰਜ ਮਹਾਰਾਜ ਨੇ ਪੂਰੇ ਕਰ ਦਿੱਤੇ, ਲੋਕ ਪਰਲੋਕ ਸਵਾਰ ਦੇਣਾ ਕੀਤੇ ਹਨ। ਇਥੇ ਮਾਤ ਲੋਕ ਵਿੱਚ ਸਿਮਰਨ ਦੀ ਦਾਤ ਬਖਸ਼ ਕੇ ਜੀਵਨ ਮੁਕਤ ਬਣਾ ਦਿੱਤਾ ਹੈ, ਸਾਰੇ ਬੰਧਨਾਂ ਤੋਂ ਰਹਿਤ ਕਰ ਦਿੱਤਾ ਹੈ। ਸੋ ਐਸੀ ਬਖਸ਼ਿਸ਼ ਮਹਾਰਾਜ ਨੇ ਕਰ ਦੇਣਾ ਕੀਤੀ ਹੈ। ਫਿਰ ਸੱਚਖੰਡ ਦੀ ਪ੍ਰਾਪਤੀ ਹੁੰਦੀ, ਸੱਚਖੰਡ ਦੇ ਵਿੱਚ ਵਾਸਾ ਬਖਸ਼ਿਸ਼ ਕਰ ਦਿੰਦੇ ਹਨ। ਮਹਾਰਾਜ ਕਿਰਪਾ ਕਰਦੇ ਹਨ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨ ਜਨਮੈ ਧਾਏ। ਭਾਈ ਮਹਾਰਾਜ ਨੇ ਇਹ ਜੋ ਸੰਸਾਰ ਹੈ ਨਾ, ਇਹ ਸਮੁੰਦਰ ਵਰਗਾ, ਸਮੁੰਦਰ ਜਿਵੇਂ ਬਹੁਤ ਡੂੰਘਾ ਹੁੰਦਾ, ਬੜੇ ਭਿਆਨਕ ਜੀਵ ਸਮੁੰਦਰ ਵਿੱਚ ਹੁੰਦੇ ਹਨ। ਮਹਾਰਾਜ ਬਚਨ ਕਰਦੇ ਹਨ ਕਿ ਇਹ ਸੰਸਾਰ ਸਮੁੰਦਰ ਤੋਂ ਜੋ ਬਚਾ ਕੇ ਰੱਖ ਲਿਆ ਪਰਮੇਸ਼ਰ ਵਾਹਿਗੁਰੂ ਨੇ, ਬਹੁੜ ਨਾ ਜਨਮੈ ਧਾਏ, ਮੁੜ ਕੇ ਕਦੀ ਵਾਸਤੇ ਵੀ ਰੱਬ ਦਾ ਪਿਆਰਾ ਗੁਰਮੁਖ ਜਿਹੜੇ ਹੁੰਦੇ ਆ, ਜਿਨ੍ਹਾਂ ਨੇ ਉਹਨਾਂ ਦੀ ਪਰਮੇਸ਼ਰ ਦੀ ਬੰਦਗੀ ਕੀਤੀ ਹੈ, ਗੁਰੂ ਦੀ ਸੇਵਾ ਕੀਤੀ ਹੈ, ਸਿਮਰਨ ਕੀਤਾ ਹੈ, ਸੋ ਮਹਾਰਾਜ ਕਹਿੰਦੇ ਫਿਰ ਕਦੀ ਵਾਸਤੇ ਉਹ ਜਨਮ ਮਰਨ ਵਿੱਚ ਦੌੜਦੇ ਨਹੀਂ ਹਨ। ਸੰਸਾਰ ਸਮੁੰਦਰ ਵਿੱਚ ਦੁਬਾਰਾ ਨਹੀਂ ਕਦੀ ਡੁੱਬਦੇ। ਸੰਸਾਰ ਸਮੁੰਦਰ ਤੋਂ ਮਹਾਰਾਜ ਤਾਰ ਲੈਂਦੇ, ਕੱਢ ਲੈਂਦੇ ਹਨ। ਸੰਸਾਰ ਸਾਗਰ ਤੇ ਕੱਢ ਦੇ ਹਾਥੀ, ਉਹ ਮਹਾਰਾਜ ਕਿਰਪਾ ਕਰਦੇ ਹੱਥ ਬਾਂਹ ਪਕੜ ਕੇ ਬਾਹਰ ਕੱਢ ਲੈਂਦੇ ਹਨ। ਸੋ ਐਸੇ ਸੱਚੇ ਪਾਤਸ਼ਾਹ ਮਹਾਰਾਜ ਸੰਸਾਰ ਸਮੁੰਦਰ ਤੋਂ ਆਪਣੇ ਪਿਆਰਿਆਂ ਦੀ ਰੱਖਿਆ ਕਰਨ ਵਾਲੇ ਹਨ। ਜਿਹਵਾ ਏਕ ਅਨੇਕ ਗੁਣ, ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਪਰਮਾਤਮਾ ਦੇ ਗੁਣ ਤੇ ਅਨੇਕਾਂ ਹੀ ਹਨ, ਪਰ ਸਾਡੀ ਜੀਭ ਆ ਨਾ ਜਿਹੜੀ, ਉਹ ਜੀਭ ਇੱਕ ਹੈ, ਅਸੀਂ ਉਸ ਦੇ ਗੁਣ ਕਥਨ ਨਹੀਂ ਕਰ ਸਕਦੇ ਹਾਂ। ਤਰੇ ਨਾਨਕ ਚਰਣੀ ਪਾਏ, ਮਹਾਰਾਜ ਕਹਿੰਦੇ ਬਖਸ਼ਿਸ਼ ਕਰਦੇ ਕਿ ਜਿਹੜੇ ਪੁਰਸ਼ ਉਸ ਦੀ ਚਰਣੀ ਪੈ ਗਏ, ਪਰਮੇਸ਼ਰ ਵਾਹਿਗੁਰੂ ਦੀ, ਗੁਰੂ ਮਹਾਰਾਜ ਜੀਆਂ ਦੀ ਚਰਣੀ ਓਟ ਲੈ ਲਈ ਨਾ, ਉਹ ਸੰਸਾਰ ਸਮੁੰਦਰ ਤੋਂ ਤਰ ਗਏ ਹਨ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨ ਤਮਾਏ। ਫੱਗਣ ਦੁਆਰਾ ਕਥਨ ਕਰਦੇ ਹਨ ਕਿ ਉਹ ਪਰਮਾਤਮਾ ਨੂੰ ਹਮੇਸ਼ਾ ਸਲਾਹੁਣਾ ਕਰੋ ਭਾਈ, ਉਹ ਪਰਮੇਸ਼ਰ ਦੀ ਹਮੇਸ਼ਾ ਵਡਿਆਈ ਕਰੋ, ਜਿਸ ਨੂੰ ਤਿਲ ਜਿੰਨਾ ਵੀ ਤਮੋ ਗੁਣ ਨਹੀਂ, ਤਿਲ ਮਾਤਰ ਵੀ ਜਿਸ ਦੇ ਅੰਦਰ ਖਾਹਿਸ਼ ਨਹੀਂ ਹੈ, ਖਵਾਹਿਸ਼ ਨਹੀਂ ਕੋਈ, ਉਸ ਦੀ ਵਡਿਆਈ ਜੋ ਹਮੇਸ਼ਾ ਕਰਦੇ ਰਹੋ। ਅਕਾਲ ਪੁਰਖ ਵਾਹਿਗੁਰੂ ਜੋ ਹੈ ਸਭਨਾਂ ਨਾਲੋਂ ਵੱਡਾ ਹੈ, ਵੱਡਾ ਦਾਤਾ ਤਿਲ ਨ ਤਮਾਏ। ਭਾਈ ਉਹਦੇ ਅੰਦਰ ਕੋਈ ਕਿਸੇ ਢੰਗ ਦੀ ਕੋਈ ਖਵਾਹਿਸ਼ ਨਹੀਂ ਹੈ, ਆਪਣੀ ਵਡਿਆਈ ਦੀ ਭੁੱਖ ਨਹੀਂ, ਪਰਮੇਸ਼ਰ ਵਾਹਿਗੁਰੂ ਬੇਅੰਤ ਹੈ, ਇਸ ਕਰਕੇ ਉਸ ਦੀ ਬੰਦਗੀ ਕਰੀਏ, ਉਸ ਦੀ ਵਡਿਆਈ ਕਰੀਏ। ਤੇ ਫਿਰ ਕਹਿੰਦੇ ਇਹ ਫੱਗਣ ਦੇ ਮਹੀਨੇ ਦੇ ਵਿੱਚ ਜੋ ਹੈ ਆਨੰਦ ਦੀ ਪ੍ਰਾਪਤੀ ਹੁੰਦੀ, ਤੇ ਨਾਲੇ ਜੋ ਫੱਗਣ ਦੇ ਮਹੀਨੇ ਵਾਂਗੂ ਇਹ ਜੀਵਨ ਮਿਲਿਆ ਹੈ ਨਾ, ਇਸ ਜੀਵਨ ਵਿੱਚ ਮਨੁੱਖਾ ਦੇਹੀ ਵਿੱਚ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਸ੍ਰੇਸ਼ਟ ਗੁਣ ਹਿਰਦੇ ਅੰਦਰ ਆ ਵਸਦੇ ਹਨ। ਸੋ ਇਹ ਬਖਸ਼ਿਸ਼ ਮਹਾਰਾਜ ਨੇ ਜੋ ਕੀਤੀ ਹੈ। ਸੋ ਫਿਰ ਅੱਗੇ ਬਖਸ਼ਿਸ਼ ਕਰਦੇ ਹਨ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿਨ੍ਹਾਂ ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨੂੰ ਧਿਆਇਆ ਹੈ, ਉਹਨਾਂ ਉਹਨਾਂ ਦੇ ਸਾਰੇ ਕਾਰਜ ਪੂਰੇ ਹੋ ਗਏ ਹਨ। ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਜਿਨ੍ਹਾਂ ਨੇ ਪੂਰੇ ਗੁਰਾਂ ਦੁਆਰਾ ਹਰੀ ਦੇ ਨਾਮ ਨੂੰ ਆਰਾਧਨਾ ਕੀਤਾ, ਉਹ ਪ੍ਰਭੂ ਦੀ ਸੱਚੀ ਦਰਗਾਹ ਵਿੱਚ ਖਰੇ, ਭਾਵ ਕਿ ਚੰਗੇ ਉਤਰੇ, ਸਚਿਆਰ ਹੋਏ ਆ। ਉਹਨਾਂ ਨੂੰ ਹਰੀ ਦੀ, ਵਾਹਿਗੁਰੂ ਦੀ ਸੱਚੀ ਦਰਗਾਹ ਪ੍ਰਾਪਤ ਹੋਈ ਹੈ। ਸਰਬ ਸੁਖਾ ਨਿਧ ਚਰਨ ਹਰ ਭਉਜਲ ਬਿਖਮ ਤਰੇ। ਹਰ ਤੋਂ ਭਾਵ ਹੈ ਅਕਾਲ ਪੁਰਖ, ਜੋ ਵਾਹਿਗੁਰੂ ਦਾ ਨਾਮ ਹੈ ਅਕਾਲ ਪੁਰਖ ਦਾ, ਅਤੇ ਸੱਚੇ ਪਾਤਸ਼ਾਹ ਦੇ ਬਾਣੀ ਰੂਪ ਜਿਹੜੇ ਚਰਨ ਹਨ, ਨਿਰਗੁਣ ਸਰੂਪ ਦੇ ਅਧਿਸ਼ਠਾਨ ਰੂਪ ਚਰਨ, ਸਰਗੁਣ ਸਰੂਪ ਦੇ ਪ੍ਰਤੱਖ ਚਰਨ ਜੋ ਸਾਰੇ ਸੁੱਖਾਂ ਦਾ ਖਜ਼ਾਨਾ ਹਨ, ਉਹਨਾਂ ਚਰਨਾਂ ਦਾ ਧਿਆਨ ਧਰ ਕੇ ਗੁਰਮੁਖ ਕਹਿੰਦੇ ਹਨ ਕਠਨ ਸੰਸਾਰ ਸਮੁੰਦਰ ਤੋਂ ਸੁਖੈਣ ਹੀ ਤਰ ਜਾਂਦੇ ਹਨ। ਸਾਰਿਆਂ ਸੁੱਖਾਂ ਦੇ ਖਜ਼ਾਨੇ ਮਹਾਰਾਜ ਦੇ ਚਰਨ ਕਮਲ ਨੇ, ਉਹਨਾਂ ਦਾ ਧਿਆਨ ਧਰਾਂਗੇ ਤੇ ਭਾਈ ਮਹਾਰਾਜ ਕਹਿੰਦੇ ਭੌਜਲ ਸੰਸਾਰ ਸਮੁੰਦਰ ਤੋਂ ਸੌਖੇ ਹੀ ਤਰ ਜਾਵਾਂਗੇ, ਜੋ ਬਹੁਤ ਕਠਨ ਹੈ ਸੰਸਾਰ ਸਮੁੰਦਰ, ਸੰਸਾਰ ਤੋਂ ਤਰਿਆ ਨਹੀਂ ਜਾਇਆ ਜਾ ਸਕਦਾ ਛੇਤੀ। ਗੁਰੂ ਦੀ ਕਿਰਪਾ ਹੋਵੇ, ਗੁਰੂ ਦੇ ਚਰਨਾਂ ਨੂੰ ਧਿਆਈਏ, ਪਰਮੇਸ਼ਰ ਨੂੰ ਯਾਦ ਕਰੀਏ ਤੇ ਸੌਖੇ ਤਰ ਜਾਈਦਾ ਹੈ। ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹਿ ਜਰੇ। ਉਹਨਾਂ ਨੇ ਪ੍ਰੇਮਾ ਭਗਤੀ ਕਰਨੀ ਪਾ ਲਈ ਹੈ। ਪ੍ਰੇਮਾ ਭਗਤੀ ਕਰਕੇ ਉਹਨਾਂ ਨੇ ਪਰਮੇਸ਼ਰ ਨੂੰ ਪਾ ਲਿਆ, ਜਿਸ ਕਰਕੇ ਰੱਬ ਦੇ ਪਿਆਰੇ ਉਹ ਵਿਸ਼ਿਆਂ ਦੀ ਅੱਗ ਵਿੱਚ ਸੜਦੇ ਨਹੀਂ ਹਨ, ਜ਼ਹਿਰ ਰੂਪ ਮਾਇਆ ਵਿੱਚ ਸੜਦੇ ਨਹੀਂ ਹਨ। ਕੂੜ ਗਏ ਦੁਬਿਧਾ ਨਸੀ ਪੂਰਨ ਸੱਚ ਭਰੇ। ਫਿਰ ਕਹਿੰਦੇ ਉਹਨਾਂ ਦੇ ਅੰਦਰੋਂ, ਰੱਬ ਦੇ ਪਿਆਰਿਆਂ ਦੇ ਹਿਰਦੇ ਅੰਦਰੋਂ, ਗੁਰਸਿੱਖਾਂ ਅੰਦਰੋਂ ਜੋ ਝੂਠ ਆਦਿਕ ਵਿਕਾਰ ਚਲੇ ਗਏ, ਕਾਮ ਕ੍ਰੋਧ ਲੋਭ ਮੋਹ ਅਹੰਕਾਰ ਅਤੇ ਝੂਠੇ ਸੰਕਲਪ ਮਿਟ ਗਏ ਹਨ। ਦ્વੈਤ ਭਾਵਨਾ ਭਾਵ ਕਿ ਈਰਖਾ ਆਦਿਕ ਵੀ ਨਾਸ਼ ਹੋ ਗਈ ਹੈ, ਸੁਭ ਗੁਣਾਂ ਦੇ ਨਾਲ ਪੂਰਨ ਹੋ ਗਏ ਨੇ ਤੇ ਸੱਚ ਨਾਮ ਰੂਪ ਅੰਮ੍ਰਿਤ ਨਾਲ ਮਨ ਅਤੇ ਇੰਦਰੇ ਉਹਨਾਂ ਦੇ ਭਰ ਗਏ ਹਨ।
ਸੋ ਮਹਾਰਾਜ ਬਖਸ਼ਿਸ਼ ਕਰਦੇ ਹਨ ਫਿਰ, ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਧਰੇ। ਫਿਰ ਭਾਈ ਰੱਬ ਦੇ ਪਿਆਰੇ ਗੁਰਸਿੱਖ ਸੰਤ ਸਾਧੂ ਉਹ ਇੱਕੋ ਇੱਕ ਪਾਰ, ਭਾਵ ਕਿ ਪ੍ਰਕਿਰਤੀ ਤੋਂ ਪਾਰਾਵਾਰ ਤੋਂ ਜੋ ਪਰੇ ਬ੍ਰਹਮ ਵਿਆਪਕ ਸਰੂਪ ਹੈ ਨਾ ਪਰਮੇਸ਼ਰ, ਉਸ ਪ੍ਰਭੂ ਸਮਰੱਥ ਵਾਹਿਗੁਰੂ ਨੂੰ ਸਮਰੱਥ ਜਾਣ ਕੇ ਉਸ ਦਾ ਹਰ ਵੇਲੇ ਜੋ ਹੈ ਸੇਵਨ ਕਰਦੇ, ਸੇਵਾ ਕਰਦੇ, ਯਾਦ ਕਰਦੇ ਰਹਿੰਦੇ ਹਨ। ਹੋਰ ਕਿਸੇ ਦੇਵੀ ਦੇਵਤੇ ਤੇ ਨਿਗਾਹ ਨਹੀਂ ਰੱਖਦੇ ਅਤੇ ਮਨ ਅੰਦਰ ਵੀ ਇੱਕ ਪਰਮੇਸ਼ਰ ਦਾ ਹੀ ਧਿਆਨ ਧਾਰਦੇ ਹਨ। ਮਾਹ ਦਿਵਸ ਮੂਰਤ ਭਲੇ, ਜਿਸ ਕਉ ਨਦਰ ਕਰੇ। ਜਿਨ੍ਹਾਂ ਉੱਪਰ ਮਹਾਰਾਜ ਕਹਿੰਦੇ ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਹੋ ਜਾਏ ਨਾ, ਉਹਨਾਂ ਦੇ 12 ਮਹੀਨੇ ਸਾਰੇ ਦਿਨ ਸਾਰੀਆਂ ਘੜੀਆਂ ਭਲੇ ਚੰਗੀਆਂ ਹਨ, ਭਾਵ ਕਿ ਸਫਲ ਹਨ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰਹੁ ਹਰੇ। ਸੰਪੂਰਨਤਾਈ ਤੇ ਬਖਸ਼ਿਸ਼ ਕਰਦੇ ਹਨ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜਵਾਂ ਸਰੂਪ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਥਨ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀ ਕਿਰਪਾ ਕਰੋ, ਆਪ ਜੀ ਦੇ ਦਰਸ਼ਨਾਂ ਦਾ ਦਾਨ ਮੰਗਦਾ ਹਾਂ, ਕਿਰਪਾ ਕਰਕੇ ਆਪਣੇ ਦਰਸ਼ਨ ਦੇ ਦਿਓ। ਤੁਹਾਡੇ ਦਰਸ਼ਨਾਂ ਤੋਂ ਜੋ ਮਹਾਰਾਜ ਜੀ ਉੱਪਰ ਹੋਰ ਕੁਝ ਨਹੀਂ, ਦਰਸ਼ਨ ਪਿਆਸੀ ਦਿਨਸ ਰਾਤ, ਚਿਤਵ ਅਨਦਿਨ ਨੀਤ। ਹੇ ਮਹਾਰਾਜ ਜੀ, ਕਿਰਪਾ ਕਰਕੇ ਆਪਣੇ ਦਰਸ਼ਨ ਦਿਓ, ਤੁਹਾਡੇ ਦਰਸ਼ਨਾਂ ਦੀ ਤਾਂਘ ਹੈ, ਤੁਹਾਡੇ ਦਰਸ਼ਨ ਹੋ ਗਏ ਤੇ ਹਮੇਸ਼ਾ ਲਈ ਜੀਵਨ ਆਨੰਦਮਈ ਰਹਿੰਦਾ, ਕੋਈ ਫਿਰ ਹਰਖ ਸੋਗ ਖੁਸ਼ੀ ਗਮੀ ਨਹੀਂ ਵਿਆਪਦੀ। ਇਹ ਉਪਦੇਸ਼ ਮਹਾਰਾਜ ਨੇ ਜੋ ਸਾਧ ਸੰਗਤ ਜੀ ਬਖਸ਼ਿਸ਼ ਕੀਤਾ ਹੈ। ਸੋ ਇਹ ਜੋ 12 ਮਾਹ ਬਾਣੀ ਦੀ ਸੰਪੂਰਨਤਾ ਵੀ 14ਵੀਂ ਪੌੜੀ ਤੇ ਜਾ ਕੇ ਹੋ ਜਾਂਦੀ ਹੈ ਤੇ ਫੱਗਣ ਭਾਵ ਕਿ ਫਲਗੁਣ ਜਿਹੜਾ ਇਹ ਮਹੀਨਾ, ਇਹ 12ਵਾਂ ਮਹੀਨਾ ਹੈ। ਸੋ ਇਸ ਤੋਂ ਬਾਅਦ ਆ ਚੇਤ, ਜੋ ਨਵਾਂ ਸਾਲ ਚੜ੍ਹਦਾ ਚੇਤ ਦੇ ਮਹੀਨੇ ਵਿੱਚ ਗੁਰਸਿੱਖਾਂ ਦਾ। ਸੋ ਇਹ ਜੋ ਸਾਧ ਸੰਗਤ ਜੀ ਕਥਾ ਵਿਚਾਰ ਆਈ ਹੈ, ਕਥਾ ਵਿਚਾਰ ਕਰਦੇ ਹੋਈਆਂ ਭੁੱਲਾਂ ਦੀ ਖਿਮਾ। ਇੱਥੇ ਦੋ ਪੰਕਤੀਆਂ ਪੜ੍ਹ ਕੇ ਫਤਿਹ ਦੀ ਸਾਂਝ ਹੈ ਜੀ। ਮਾਹ ਦਿਵਸ ਮੂਰਤ ਭਲੇ, ਜਿਸ ਕਉ ਨਦਰ ਕਰੇ, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰਹੁ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।